ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਬਾਹਰ ਕੜਾਕੇਦਾਰ ਠੰਡ ਪੈ ਰਹੀ ਹੈ। ਤਾਂ ਦੇਖੋ, ਇੱਧਰ ਫਾਰਮ ਦੇ ਆਲੇ ਦੁਆਲੇ ਪੱਲੀਆਂ, ਗੱਟੇ ਵਗੈਰਾ ਲਗਾਏ ਹਨ, ਡਬਲ ਡਬਲ ਦਰੀਆਂ ਕਰੀਆਂ ਹਨ, ਤਾਂ ਜੋ ਬਾਹਰ ਦੀ ਠੰਡੀ ਹਵਾ ਜਾਂ ਠੰਡ ਅੰਦਰ ਨਾ ਆ ਸਕੇ। ਤਾਂ ਇੱਧਰ ਦੇਖੋ, ਤੇ ਤਰਪਾਲ ਲਗਾਈ ਹੈ। ਤਾਂ ਇੱਧਰ ਵੀ ਤਰਪਾਲ ਲਗਾਈ ਹੈ। ਇਹ ਫਾਰਮ ਦੇ ਅੰਦਰ ਤਰਪਾਲ ਲੱਗੀ ਹੈ। ਤਾਂ ਬਾਕੀ ਦਰੀਆਂ, ਪੱਲੀਆਂ ਵਗੈਰੀਆਂ ਹੋਰ ਬਾਹਰ ਫਾਰਮ ਦੇ ਬਾਹਰ ਪਾਸੇ ਸਾਈਡ ਵੱਲ ਲਗਾਏ ਹਨ। ਤਾਂ ਇੱਧਰ ਹੀਟਰ ਵੀ ਲਗਾਇਆ ਹੈ। ਤੇ ਅੱਜ ਵੀਡੀਓ 'ਚ ਤੁਹਾਨੂੰ ਇਹ ਦੱਸਿਆ ਜਾਵੇਗਾ ਕਿ ਠੰਡ ਦੇ ਮੌਸਮ ਵਿੱਚ ਮੁਰਗੀ ਨੂੰ ਬਚਾਉਣ ਲਈ ਕੀ ਕੀ ਕੰਮ ਕਰਨੇ ਜ਼ਰੂਰੀ ਹਨ। ਸਭ ਤੋਂ ਪਹਿਲਾਂ ਫਾਰਮ ਦੇ ਆਲੇ ਦੁਆਲੇ ਡਬਲ ਪੱਲੀਆਂ ਜਾਂ ਦਰੀਆਂ ਵਗੈਰਾ ਲਗਾ ਦਿਓ, ਤਾਂ ਜੋ ਬਾਹਰ ਦੀ ਠੰਡੀ ਹਵਾ ਅੰਦਰ ਨਾ ਆ ਸਕੇ। ਤਾਂ ਜਿੱਦਾਂ ਇਹ ਛੋਟਾ ਮੁਰਗਾ ਪਲ ਰਿਹਾ ਹੈ, ਤਾਂ ਇਹਦੇ ਚਾਰੋਂ ਪਾਸੇ ਅੰਦਰ ਵੀ ਫਾਰਮ ਦੇ ਤਰਪਾਲਾਂ, ਦਰੀਆਂ ਵਗੈਰਾ ਲਗਾਈਆਂ ਹਨ, ਤਾਂ ਜੋ ਹੋਰ ਵੀ ਇਹਨਾਂ ਨੂੰ ਠੰਡ ਨਾ ਲੱਗ ਸਕੇ। ਤੇ ਬਾਹਰ ਕੜਾਕੇਦਾਰ ਠੰਡ ਪੈ ਰਹੀ ਹੈ। ਤਾਂ ਦੇਖੋ, ਇਹ ਮੁਰਗੀ ਨੂੰ, ਕਈਆਂ ਮੁਰਗੀਆਂ ਨੂੰ ਠੰਡ ਵੀ ਲੱਗ ਚੁੱਕੀ ਹੈ। ਤੇ ਅੱਜ ਇਹਨਾਂ ਦੀ ਪੂਰੀ ਕਾਰਵਾਈ ਕੀਤੀ ਹੈ ਕਿ ਇਹਨਾਂ ਨੂੰ ਠੰਡ ਨਾ ਲੱਗੇ। ਤਾਂ ਇੱਧਰ ਦੇਖੋ, ਮੈਂ ਫਾਰਮ ਦੇ ਅੰਦਰ ਬਲਬ ਵਗੈਰਾ ਲਗਾਏ ਹਨ। ਤਾਂ ਅੱਗੇ ਹੋਲਡਰ ਦਿਖ ਰਿਹਾ ਹੈ, ਤੇ ਇੱਧਰ ਵੀ ਹੋਲਡਰ ਦਿਖ ਰਿਹਾ ਹੈ, ਤੇ ਇੱਧਰ ਵੀ ਬਲਬ ਲਗਾ ਤੇ ਜਾਣਗੇ। ਤਾਂ ਦੇਖੋ, ਜਿੱਥੇ ਮੁਰਗੀ ਰਹਿ ਰਹੀ ਹੈ ਇੰਨੀ ਕੁ ਜਗ੍ਹਾ 'ਚ, ਤਾਂ ਇਹ ਜਗ੍ਹਾ ਨੂੰ ਪੂਰੀ ਗਰਮੈਸ਼ ਨਾਲ ਕਰਨਾ ਹੈ। ਤੇ ਹੀਟਰ ਇੱਕ ਲਾਇਆ ਹੈ ਤੇ ਇੱਕ ਹੋਰ ਹੀਟਰ ਇੱਧਰ ਲਗਾਉਣਾ ਹੈ। ਤੇ ਬਾਕੀ 200 ਵਾਟ ਦੇ ਬਲਬ ਇੱਧਰ ਲਗਾਉਣੇ ਨੇ। ਇੱਕ ਇੱਧਰ ਬਲਬ ਲਗਾਇਆ ਹੈ 200 ਵਾਟ ਦਾ, ਤੇ ਕਾਫੀ ਗਰਮੀ ਬਣਾ ਰਿਹਾ ਹੈ।
ਤੇ ਮੁਰਗੀਆਂ ਨੂੰ ਗਰਮ ਪਾਣੀ ਹੀ ਪਿਲਾਉਣਾ ਹੈ, ਮਤਲਬ ਕਿ ਠੰਡਾ ਪਾਣੀ ਨਹੀਂ ਪਿਲਾਉਣਾ। ਠੰਡਾ ਪਾਣੀ ਪਿਲਾਉਣ ਨਾਲ ਇਹਨਾਂ ਨੂੰ ਬਿਮਾਰੀਆਂ ਲੱਗ ਜਾਣਗੀਆਂ ਤੇ ਮੁਰਗੀਆਂ ਦੇ ਸਰੀਰ ਜਾਮ ਹੋ ਜਾਣਗੇ, ਤਾਂ ਮੁਰਗੀਆਂ ਸੁੱਕਣੀਆਂ ਸ਼ੁਰੂ ਹੋ ਜਾਣਗੀਆਂ। ਜੋ ਕਿ ਜਿਹੜੀ ਜਗ੍ਹਾ 'ਤੇ ਪਾਲ ਰਹੇ ਹਾਂ ਮੁਰਗੀਆਂ, ਉੱਥੇ ਥੱਲੇ ਲੱਕੜ ਦਾ ਗਰਮ ਬੂਰਾ ਹੁੰਦਾ ਹੈ, ਲੱਕੜ ਦਾ ਗਰਮ ਬੂਰਾ ਜ਼ਰੂਰ ਪਾਓ। ਮਿੱਟੀ ਵਗੈਰਾ ਨਾ ਪਾਓ ਮਿੱਟੀ, ਕਿਉਂਕਿ ਸਰਦੀ ਦੇ ਮੌਸਮ ਵਿੱਚ ਕਾਫੀ ਠੰਡੀ ਹੁੰਦੀ ਹੈ। ਤਾਂ ਆਪਾਂ ਨੂੰ ਪਤਾ ਹੀ ਹੈ ਕਿ ਮੁਰਗੀ ਨੂੰ ਠੰਡ ਤੋਂ ਬਚਾਉਣਾ ਹੈ। ਤੇ ਫੀਡ ਲਗਾਤਾਰ ਸਰਦੀ ਦੇ ਮੌਸਮ ਵਿੱਚ ਦਿੰਦੇ ਰਹੋ। ਫੀਡ ਭਾਂਡਿਆਂ 'ਚ ਨਹੀਂ ਮੁੱਕਣੀ ਚਾਹੀਦੀ। ਤੇ ਪਾਣੀ ਦੇ ਡਰਿੰਕਰ 'ਚੋਂ ਪਾਣੀ ਗਰਮ ਹੀ ਪਾਉਂਦੇ ਰਹੋ। ਤੇ ਹੋਰ ਦਵਾਈ ਵਗੈਰਾ, ਟੈਬਲੇਟ ਆਉਂਦੀ ਹੈ ਪੈਰਾਸੀਟਾਮੋਲ, ਹਫ਼ਤੇ ਵਿੱਚ ਤਿੰਨ ਚਾਰ ਵਾਰ ਪੈਰਾਸੀਟਾਮੋਲ ਟੈਬਲੇਟ ਦਿੰਦੇ ਰਹੋ, ਜਾਂ ਟੈਬਲੇਟ ਨੂੰ ਕੁੱਟ ਕੇ ਫੀਡ ਵਿੱਚ ਮਿਲਾ ਕੇ ਦਿਓ ਤਾਂ ਜ਼ਿਆਦਾ ਬਿਹਤਰ ਰਹੇਗੀ, ਨਹੀਂ ਤਾਂ ਪਾਣੀ ਵਿੱਚ ਮਿਲਾ ਕੇ ਟੈਬਲੇਟ ਨੂੰ ਦਿੰਦੇ ਰਹੋ। ਹਫ਼ਤੇ 'ਚ ਤਿੰਨ ਚਾਰ ਵਾਰ ਟੈਬਲੇਟ ਦਿੰਦੇ ਰਹੋ ਤਾਂ ਮੁਰਗੀ ਸਹੀ ਸਲਾਮਤ ਰਹੇਗੀ, ਤਾਂ ਕੋਈ ਬਿਮਾਰੀ ਵੀ ਨਹੀਂ ਲੱਗੇਗੀ। ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਰਹੋ ਤੇ ਮੁਰਗੀ ਸਹੀ ਤਰੀਕੇ ਨਾਲ ਪਲੇਗੀ। ਤਾਂ ਇਹ ਕੰਮ ਕਰਨੇ ਜ਼ਰੂਰੀ ਹਨ।